ਭਾਰਤ ਨੇ ਜਿਹੜਾ ਜਵਾਬ ਦਿੱਤਾ, ਬਹੁਤ ਸ਼ਲਾਘਾਯੋਗ ਆ। ਇਸ ਚੀਜ਼ ਦਾ ਅਸੀਂ ਸਮਰਥਨ ਕਰਨੇ ਆ ਔਰ ਅਸੀਂ ਬਾਰਡਰ ਏਰੀਆ ਤੇ ਜ਼ਰੂਰ ਗੁਰਦਾਸਪੁਰ ਦੇ ਲੋਕ ਰਹਿੰਦੇ ਆ, ਲੇਕਿਨ ਸਾਨੂੰ ਕਈ ਜਗ੍ਹਾ ਕੱਲ੍ਹ ਫੋਨ ਆਏ ਆਪਣੇ ਰਿਲੇਟਿਵ ਵਗੈਰਾ ਦੇ, ਫਰੈਂਡਸ ਵਗੈਰਾ ਦੇ ਕਿ ਤੁਸੀਂ ਸੁਰੱਖਿਅਤ ਹੋ? ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਸਾਡੀ ਫਿਕਰ ਨਾ ਕਰੋ, ਅਸੀਂ ਆਪ ਲੋਕਾਂ ਦੀ ਫਿਕਰ ਕਰਨ ਵਾਲੇ ਆ, ਦੇਸ਼ ਆਪਣੇ ਦੀ ਫਿਕਰ ਕਰਨ ਵਾਲੇ ਆ। ਅਸੀਂ ਇਹ ਲੜਾਈ ਪਹਿਲੀ ਵਾਰੀ ਨਹੀਂ ਵੇਖੀ, ਅਸੀਂ ਉੱਨੀ ਸੌ ਇਕਹੱਤਰ ਚ ਵੀ ਲੜਾਈ ਦੇਖੀ ਆ। ਅਸੀਂ ਆਪ ਇਸ ਚੀਜ਼ ਨੂੰ ਪਹਿਲੀ ਵਾਰੀ ਨਹੀਂ ਦੇਖਿਆ ਔਰ ਅਸੀਂ ਇਸ ਚੀਜ਼ ਦੀ ਸ਼ਲਾਘਾ ਕਰਨੇ ਆ ਕਿ ਜਿਹੜੀ ਭਾਰਤ ਸਰਕਾਰ ਨੇ ਮੂੰਹ ਤੋੜ ਜਵਾਬ ਦਿੱਤਾ, ਉਹ ਦੇਣਾ ਚਾਹੀਦਾ ਸੀਗਾ ਔਰ ਭਾਰਤ ਆਰਮੀ ਨੂੰ ਅਸੀਂ ਸਲੂਟ ਕਰਦੇ ਆ। ਜੈ ਹਿੰਦ।
ਜਿਵੇਂ ਅ, ਗੁਰਦਾਸਪੁਰ ਦੇ ਵਿੱਚ ਪ੍ਰਸ਼ਾਸਨ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀਗੀ, ਮੁਕੰਮਲ ਤੌਰ ਦੇ ਉੱਤੇ ਬਲੈਕ ਆਊਟ ਕੀਤਾ ਗਿਆ ਸੀ ਨੌਂ ਤੋਂ ਪੰਜ ਵਜੇ ਤੱਕ, ਕਿਵੇਂ ਦਾ ਸਾਥ ਜਿਹੜਾ ਆ ਤੁਹਾਨੂੰ ਦੇਖਣ ਨੂੰ ਮਿਲਿਆ?
ਗੁਰਦਾਸਪੁਰ ਨੇ ਪੂਰਾ ਸਾਥ ਦਿੱਤਾ ਜੀ। ਰਾਈਟ ਟਾਈਮ ਨੌਂ ਵਜੇ ਤੇ ਲਾਈਟਾਂ ਬਿਲਕੁਲ ਬੰਦ ਹੋ ਗਈਆਂ ਸੀ। ਸਵੇਰੇ ਪੰਜ ਵਜੇ ਤੱਕ ਲਾਈਟਾਂ ਬੰਦ ਰਹੀਆਂ ਵਾ ਔਰ ਸਾਢੇ ਅੱਠ ਵਜੇ ਪੂਰੀ ਮਾਰਕੀਟ ਬੰਦ ਹੋ ਗਈ ਸੀਗੀ। ਔਰ ਅਸੀਂ ਕੇਂਦਰ ਸਰਕਾਰ ਨੂੰ, ਆਰਮੀ ਨੂੰ ਆਸ ਚੀਜ਼ ਦਾ ਆਸ਼ਵਾਸਨ ਦਵਾਉਂਦੇ ਆ ਕਿ ਜੋ ਵੀ ਸਾਨੂੰ ਸਾਡੇ ਲਈ ਹੁਕਮ ਹੋਏਗਾ, ਅਸੀਂ ਉਹਦੀ ਪੂਰੀ ਪਾਲਣਾ ਕਰਾਂਗੇ।
ਇੱਕ ਆਰਮੀ ਦੇ ਵੱਲੋਂ ਕਿਹਾ ਗਿਆ ਵਾ ਕਿ ਕੋਈ ਵੀ ਵੀਡੀਓਗ੍ਰਾਫੀ ਜਿਹੜੀ ਹੈ ਨਾ ਕੀਤੀ ਜਾਵੇ, ਉਹ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਜੇ ਆਰਮੀ ਮੂਵਮੈਂਟ ਕਰਦੀ ਹੈ ਜਾਂ ਕੋਈ ਵੀ ਐਕਟੀਵਿਟੀ ਕਰਦੀ ਹੈ, ਉਸ ਦੀ ਵੀਡੀਓ ਨੂੰ ਕੈਪਚਰ ਨਾ ਕੀਤਾ ਜਾਵੇ, ਉਸ ਦੇ ਬਾਰੇ ਕੀ ਬਿਆਨ ਆ ਤੁਹਾਡਾ ਜੀ?
ਇਹ ਬਿਲਕੁਲ ਸਹੀ ਹੈ ਜੀ, ਅਜੇ ਦੇਖਣਾ ਚਾਹੀਦਾ ਪੂਰਾ ਨਤੀਜੇ ਤੇ। ਅਸੀਂ ਜਦੋਂ ਤੱਕ ਪਹੁੰਚ ਜਾਂਗੇ, ਉਨੀ ਦੇਰ ਤੱਕ ਕੋਈ ਗੱਲ ਨਹੀਂ ਕਰਨੀ ਚਾਹੀਦੀ। ਇਹ ਅਸੀਂ ਵੀਡੀਓ ਇੱਕ ਦੂਜੇ ਨੂੰ ਸ਼ੇਅਰ ਕਰ ਦਿੰਦੇ ਆ। ਅਗਰ ਇੱਕ ਬੰਦੇ ਨੇ ਗਲਤੀ ਕੀਤੀ ਤਾਂ ਉਹ 'ਚ ਹਜ਼ਾਰ ਬੰਦਾ ਲੈਣ ਚਲਾ ਜਾਂਦਾ, ਅੱਗੇ ਅੱਗੇ ਵੀਡੀਓ ਸ਼ੇਅਰ ਕਰੀ ਜਾਂਦਾ ਵਾ। ਇਹ ਚੀਜ਼ 'ਚ ਸਾਡੀ ਸਿਕਿਉਰਿਟੀ ਨਹੀਂ ਰਹਿੰਦੀ ਤੇ ਇਹ ਚੀਜ਼ ਦਾ ਅਸੀਂ ਬਿਲਕੁਲ ਸਮਰਥਨ ਨਹੀਂ ਕਰਦੇ। ਅਸੀਂ ਤੇ ਸਾਨੂੰ ਚਾਹੀਦਾ ਜਾਂ ਤਾਂ ਡਿਲੀਟ ਕਰ ਦੇਣੀ ਜਾਂ ਆਪਣੇ ਕੋਲ ਸੇਵ ਕਰਕੇ ਰੱਖ ਲੈਣੀ, ਦੁਬਾਰਾ ਵੀ, ਅਹ, ਜਦੋਂ ਜ਼ਰੂਰਤ ਹੋਏ ਅਸੀਂ ਵੇਖ ਸਕਦੇ ਹਾਂ।
ਭਾਈ ਕਹਿੰਦਾ ਵੀ ਜਿਹੜਾ ਵਾ ਇਹ ਤੇ ਸਮਝਿਆ ਸੀ ਵੀ ਚਲੋ ਆਪਣਾ ਜੋ ਜਿੰਨਾ ਵੀ ਹੋ ਗਿਆ ਉਹ ਖਤਮ ਹੋ ਗਿਆ ਵਾ, ਪਰ ਜਿਹੜਾ ਕੱਲ੍ਹ ਇਹਨਾਂ ਨੇ ਕੀਤਾ, ਧੱਕਾ ਕੀਤਾ ਇੰਡੀਆ ਦੇ ਨਾਲ, ਇਹਦਾ ਇੰਡੀਅਨ ਫੋਰਸਸ ਨੇ ਬੜਾ ਮੂੰਹ ਤੋੜ ਜਵਾਬ ਦਿੱਤਾ, ਕਿਉਂਕਿ ਪਹਿਲੇ ਇਹਨਾਂ ਨੂੰ ਲੱਗਦਾ ਜਿਸ ਤਰ੍ਹਾਂ ਵੀ ਪਲਾਨਿੰਗ ਹੈਗੀ ਵੀ ਇਹ ਕੁਛ ਨਾ ਕੁਛ ਕਰਨਗੇ ਪਾਕਿਸਤਾਨੀ। ਇਹਦਾ ਪਹਿਲੇ ਅਸੀਂ ਪ੍ਰਬੰਧ ਕਰਕੇ ਰੱਖਿਆ ਇਹਨਾਂ ਦਾ ਵੀ ਚਲੋ ਇਹਨਾਂ ਨੂੰ ਠੋਕਵਾਂ ਜਿਹੜਾ ਵਾ ਜਵਾਬ ਦੇਣਾ ਆਪਾਂ।
ਇੰਡੀਆ ਦਾ।
ਤੇ ਅਸੀਂ ਇਹਨਾਂ ਫੋਰਸਾਂ ਨੂੰ ਸਾਡਾ ਬਹੁਤ ਬਹੁਤ ਸਲਾਮ ਆ ਕਿ ਜਿਨ੍ਹਾਂ ਨੇ ਪਹਿਲਾਂ ਹੀ ਆਪਣੇ ਪੁਖਤਾ ਪਰ ਪ੍ਰਬੰਧ ਜਿਹੜੇ ਆ ਉਹ ਕਰਕੇ ਰੱਖੇ ਸੀ ਆਪਣਾ ਵੀ ਜੋ ਵੀ ਇਹ ਗੰਦੀ ਹਰਕਤ ਕਰਨਗੇ, ਉਹਦਾ- ਉਹਦੀ ਨਾਪਾਕ ਹਰਕਤ ਕਰਨਗੇ, ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ।
ਤੇ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਕਿਸੇ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ, ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ, ਆਪਣੇ ਘਰਾਂ ਦੇ ਵਿੱਚ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਆ ਉਹ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਲੋਕਾਂ ਨੇ ਆਪਣਾ ਪੂਰਾ ਸਮਰਥਨ ਦਿੱਤਾ ਜੀ, ਆਪਣਾ ਪੂਰਾ ਉਹਨੂੰ ਤਨਦੇਹੀ ਨਾਲ ਨਿਭਾ ਰਹੇ ਨੇ। ਆਪਣਾ ਪੂਰੀ ਪ੍ਰਸ਼ਾਸਨ ਵੱਲੋਂ ਜੋ ਇੰਸਟਰਕਸ਼ਨ ਦਿੱਤੀਆਂ ਗਈਆਂ, ਉਹਨੂੰ ਉਹਦੀ ਪਾਲਣਾ ਕੀਤੀ ਜਾ ਰਹੀ ਹੈ। ਪਰ ਕੁਝ ਲੋਕੀ ਵਿੱਚ ਅਫਵਾਹ ਫੈਲਾਉਂਦੇ ਵੀ ਆਪਣਾ ਉਹ ਬੰਦ ਹੋ ਜਾਣਾ ਜਾਂ ਰਾਸ਼ਨ ਖਰੀਦ ਲਓ, ਇਹ ਕਰੋ ਲੋ। ਇਸ ਤਰ੍ਹਾਂ ਦੀਆਂ ਅਫਵਾਹਾਂ ਤੋਂ ਬਚਣਾ ਚਾਹੀਦਾ ਵਾ।
ਪ੍ਰਸ਼ਾਸਨ ਦੇ ਵੱਲੋਂ ਵੀ ਕਿਹਾ ਗਿਆ ਕਿ ਕੋਈ ਵੀ ਪੈਨਿਕ ਨਾ ਹੋਵੋ, ਰਾਸ਼ਨ ਨਾ ਇਕੱਠਾ ਕਰੋ, ਜਿਹੜੀ ਵੀ ਚੀਜ਼ ਜ਼ਰੂਰਤਮੰਦ ਹੋਊਗੀ ਉਹ ਸਮੇਂ ਸਿਰ ਪਹੁੰਚਾ ਦਿੱਤੀ ਜਾਏਗੀ।
ਬਿਲਕੁਲ ਬਿਲਕੁਲ, ਆਪਣਾ ਕੁਝ ਹਾਲਾਤ ਇਹੋ ਜਿਹੇ ਮਿਲੇ ਸੀ ਆਪਾਂ ਨੂੰ ਇੱਕ ਦੋ ਦਿਨ ਦੇ ਵਿੱਚ ਦੇਖਣ ਵੀ ਲੋਕੀ ਰਾਸ਼ਨ ਇਕੱਠਾ ਕਰ ਰਹੇ, ਪਰ ਹੁਣ ਮਾਹੌਲ ਤਕਰੀਬਨ ਠੀਕ ਹੀ ਹੈ। ਲੋਕੀ ਹੁਣ ਆਪਣਾ ਸਮਾਨ ਜਿਹੜਾ ਵਾ ਉਹ ਰੂਟੀਨ ਨਾਲ ਮਿਲ ਰਿਹਾ ਹੈਗਾ।
प्रॉपर्टी बेचने और खरीदने के लिए संपर्क करें फेयर डील प्रॉपर्टीज।